ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਦਸ ਸਤੰਬਰ ਹੈ। ਮੈਂ ਅਰਮਨਦੀਪ ਕੌਰ, ਕਲਾਸ ਸੱਤਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਭਗਤ ਕਬੀਰ ਜੀ ਆਖਦੇ ਹਨ, ਕਬੀਰ ਜੀ ਜੋ ਮਾਰੈ ਜ਼ੋਰ ਕਰ, ਕਹਤੇ ਹੈਂ ਜੋ ਹਲਾਲ, ਦਫ਼ਤਰ ਦੇਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਹੇ ਭਾਈ, ਜਿਹੜੇ ਲੋਕ ਧੱਕੇ ਨਾਲ ਜੀਵਾਂ ਨੂੰ ਮਾਰਦੇ ਹਨ, ਜੀਵਾਂ ਦੇ ਮਾਸ ਨੂੰ ਹਲਾਲ ਕਹਿੰਦੇ ਹਨ, ਭਾਵ ਖਾਣ ਦੇ ਯੋਗ ਆਖਦੇ ਹਨ, ਜਦੋਂ ਪਰਮੇਸ਼ਰ ਨੇ ਆਪਣੀ ਦਰਗਾਹ ਵਿੱਚ ਕੀਤੇ ਕਰਮਾਂ ਦਾ ਲੇਖਾ ਮੰਗਿਆ ਤਾਂ ਇਹ ਲੋਕ ਕੀ ਜਵਾਬ ਦੇਣਗੇ? ਇਹਨਾਂ ਦਾ ਕੀ ਹਾਲ ਹੋਵੇਗਾ? ਇਹਨਾਂ ਦੇ ਕੀਤੇ ਪਾਪ ਗੁਨਾਹ ਮਾਫ਼ ਨਹੀਂ ਹੋਣਗੇ, ਸਜ਼ਾ ਜ਼ਰੂਰ ਮਿਲੇਗੀ। ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਲਈ ਜਵਾਬ ਖੁਦਾਏ, ਦਫ਼ਤਰ ਲੇਖਾ ਨੇਕ ਸੇ, ਮਾਰ ਮੋਹਿ ਮੋਹ ਖਾਏ। ਭਗਤ ਕਬੀਰ ਜੀ ਆਖਦੇ ਹਨ, ਜਿਹੜਾ ਮਨੁੱਖ ਜੀਵਾਂ ਤੇ ਧੱਕਾ ਕਰਦਾ ਹੈ, ਉਹ ਜ਼ੁਲਮ ਹੈ। ਕੀਤੇ ਜ਼ੁਲਮ ਦਾ ਲੇਖਾ ਪਰਮੇਸ਼ਰ ਜ਼ਰੂਰ ਮੰਗਦਾ ਹੈ। ਪਰਮੇਸ਼ਰ ਦੀ ਦਰਗਾਹ ਵਿੱਚ ਜੋ ਲੇਖਾ ਬਾਕੀ ਨਿਕਲੇਗਾ, ਕੀਤੇ ਜ਼ੁਲਮਾਂ ਦੀ ਸਜ਼ਾ ਮਿਲੇਗੀ। ਉਸ ਮਨੁੱਖ ਦੇ ਮੂੰਹ ਤੇ ਮਾਰ ਖਾਵੇਗਾ, ਸਜ਼ਾ ਭੁਗਤੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਜੀਵਾਂ ਨਾਲ ਧੱਕਾ ਕਰਨਾ, ਜੀਵਾਂ ਨੂੰ ਮਾਰ ਉਹਨਾਂ ਦਾ ਮਾਸ ਖਾਣਾ ਬੜਾ ਭਾਰੀ ਜ਼ੁਲਮ ਹੈ। ਇਸ ਤੋਂ ਬਚਣਾ ਚਾਹੀਦਾ ਹੈ। ਅਜਿਹੇ ਮਨੁੱਖਾਂ ਨੂੰ ਸਖਤ ਸਜ਼ਾ ਮਿਲਦੀ ਹੈ। ਇਹਨਾਂ ਦੇ ਪਾਪ ਗੁਨਾਹ ਮਾਫ਼ ਨਹੀਂ ਕੀਤੇ ਜਾਣੇ। ਇਹ ਲੋਕ ਜਮਾਂ ਦੀ ਮਾਰ ਖਾਣਗੇ। ਪਿਆਰੇ ਵਿਦਿਆਰਥੀਓ, ਹਰ ਕੰਮ ਬੜੀ ਦ੍ਰਿੜਤਾ, ਭਰੋਸੇ ਅਤੇ ਹਿੰਮਤ ਨਾਲ ਸਮੇਂ ਸਿਰ ਕਰਨਾ ਚਾਹੀਦਾ ਹੈ। ਕਹਾਵਤ ਹੈ, ਉੱਦਮ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।